ਦੁੱਖ ਉਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਫੈਲਾਉਂਦੀਆਂ ਨੇ, ਇੱਕ ਦੂਜੇ ਨੂੰ ਲੜਾਉਂਦੀਆਂ ਨੇ, ਦੰਗੇ ਕਰਾ ਕੇ, ਅੱਗਾਂ ਲਵਾ ਕੇ, ਉਹਨਾਂ ਦੀਆਂ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ। ਜੇ ਆਪਾਂ ਇਹਨਾਂ ਨੂੰ ਡਰਾਵਾਂਗੇ, ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ, ਇਹ ਡਰ ਕੇ ਪਾਉਣਗੇ, ਉਹ ਖੁਸ਼ ਹੋ ਕੇ ਪਾਉਣਗੇ। ਆਹੀ ਕੰਮ ਕਰੀ ਜਾਂਦੇ। दुनिया में कहीं ऐसी मिसाल पाई हो कि किसी खुदा के घर को राम ने आग लगाई हो, या किसी अल्लाह वालों ने राम की बस्ती जलाई हो, या गुरु नानक देव जी ने सिक्खी सिर्फ सिखों को समझाई हो। नानक, अल्लाह और राम तो बहुत नरम हैं, ये चमचे देखो पतीले से भी गर्म हैं। ਉਹ ਜ਼ਿਆਦਾ ਜਿਹੜੇ ਚਮਚੇ ਬਣਦੇ, ਠੇਕੇਦਾਰ ਬਣਦੇ, ਉਹ ਜ਼ਿਆਦਾ ਗਰਮ ਰਹਿੰਦੇ ਇਸਤੇਮਾਲ ਕਰਨ ਲਈ ਧਰਮ ਦਾ। ਸੋ ਅੱਜ ਬੜਾ ਅੱਛੀ ਵਿਚਾਰ ਗੋਸ਼ਟੀ ਹੈ। ਜ਼ਰੀਆ ਇੱਕ ਐਸਾ ਜ਼ਰੀਆ ਹੈ ਜਿਹੜਾ ਛੋਟੇ ਬੱਚਿਆਂ ਨੂੰ ਜਾਂ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਨੂੰ ਮੌਕਾ ਦਿੰਦਾ ਹੈ। ਦੇਖੋ, ਜਿਹੜਾ ਰਨਵੇ ਹੈ ਉਹ ਜਹਾਜ਼ ਨੂੰ ਉਡਾਉਂਦਾ ਨਹੀਂ, ਉਹ ਜਹਾਜ਼ ਨੂੰ ਸਿਰਫ ਮੌਕਾ ਦਿੰਦਾ ਉੱਡਣ ਦਾ। ਅੱਗੇ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਉਹ ਕਿੰਨੀ ਉੱਚੀ ਉੱਡਦਾ। ਸੋ ਇੱਕ ਰਨਵੇ ਬਣ ਕੇ ਜ਼ਰੀਆ ਵਰਗੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਉਂਦੀਆਂ ਨੇ, ਕੋਈ ਵਰਦੀਆਂ, ਕੋਈ ਸਿਲੇਬਸ ਦੀਆਂ ਕਿਤਾਬਾਂ, ਕੋਈ ਕੁਛ। ਤੇ ਇਹ ਕੋਈ ਪਤਾ ਨਹੀਂ ਕਿੱਥੋਂ ਕਿਹੜੀ ਚਿਣਗ ਲੱਗ ਜੇ ਜੀ, ਕਿੱਧਰ ਨੂੰ ਜਾ ਵੜੇ ਗੱਲ। ਮੈਂ ਆਪਣੀ ਗੱਲ ਸੁਣਾਉਣਾ, 2008 ਦੀ ਗੱਲ ਹੋਣੀ। ਮੈਂ ਸਵੇਰੇ ਸਵੇਰੇ ਅਖਬਾਰ ਪੜ੍ਹਿਆ। ਮੈਂ ਉਦੋਂ ਇਸ ਲਾਈਨ 'ਚ ਨਹੀਂ ਸੀ, ਮੈਂ ਆਰਟਿਸਟਿਕ ਲਾਈਨ ਬਤੌਰ ਕਲਾਕਾਰ ਵਿਚਰਦਾ ਸੀ। ਤਾਂ ਦੋਨਾ ਨਾਨਕਾ ਪਿੰਡ ਹੈ ਇੱਕ ਫਾਜ਼ਿਲਕਾ ਤਹਿਸੀਲ 'ਚ, ਬਿਲਕੁਲ ਬਾਰਡਰ ਦੇ ਨੇੜੇ ਹੈ। ਉੱਥੋਂ ਦੀ ਕੁੜੀ ਪੰਜਵੀਂ ਕਲਾਸ 'ਚੋਂ ਫਸਟ ਆਈ, 450 ਚੋਂ 447, ਪਤਾ ਨਹੀਂ 448 ਨੰਬਰ ਆਏ। ਮੈਂ ਕਿਹਾ ਯਾਰ, ਸਾਡੀਆਂ ਇੰਟਰਵਿਊ ਤਾਂ ਛਪਦੀ ਰਹਿੰਦੀਆਂ, ਟੀਵੀ ਤੇ ਆਉਂਦੇ ਰਹਿੰਦੇ। ਮੈਂ ਪੱਤਰਕਾਰਾਂ ਨਾਲ ਗੱਲ ਕੀਤੀ, ਯਾਰ ਇਹਦੀ ਇੰਟਰਵਿਊ ਛਾਪੋ ਕੁੜੀ ਦੀ, ਚੱਲਦੇ ਆਂ ਇਹਦੇ ਕੋਲੇ। ਸਵੇਰੇ ਸਵੇਰੇ ਗੱਡੀ ਕੱਢੀ, ਸਿੱਧੇ ਜਾ ਵੜੇ ਉੱਥੇ। ਜਿਹੜੇ ਪੱਤਰਕਾਰ ਨੇ ਖਬਰ ਲਾਈ ਸੀ ਉਹਨੂੰ ਲੱਭ ਲਿਆ, ਉਹਨੂੰ ਕਿਹਾ ਵੀ ਤੂੰ ਲੈ ਕੇ ਚੱਲ ਉੱਥੇ ਜਿੱਥੇ। ਉੱਥੇ ਗਏ, ਚਲੋ ਮਿਲੇ ਸਕੂਲ 'ਚ ਟੀਚਰਾਂ ਨੂੰ, ਤੇ ਕਿਹਾ ਵੀ ਉਹ ਬੱਚੀ ਕਿੱਥੇ ਹੈ, ਬੁਲਾ ਲਓ। ਇੱਕ ਬੱਚਾ ਭੇਜਤਾ, ਕਹਿੰਦੇ ਉਹਨੂੰ ਘਰੋਂ ਬੁਲਾ ਕੇ ਲੈ ਕੇ ਆ। ਤੇ ਥੋੜੇ ਚਿਰ ਬਾਅਦ ਬੱਚਾ ਆਇਆ, ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਹੋ ਸਕਦਾ ਘਬਰਾਉਂਦੀ ਹੋਵੇ, ਕੈਮਰਾ ਕੌਨਸ਼ੀਅਸ ਹੋਵੇ ਜਾਂ ਕੋਈ ਕੰਪਲੈਕਸ ਹੋਵੇ ਉਹਨੂੰ, ਮੈਂ ਬੋਲਣਾ ਨਹੀਂ ਜਾਂ ਮੈਂ ਮਿਲਣਾ ਨਹੀਂ ਜਾਂ ਫੋਟੋ ਨਹੀਂ। ਮੈਂ ਕਿਹਾ ਵੀ ਕਿਉਂ ਨਹੀਂ ਆਉਂਦੀ, ਕਾਰਨ ਕੀ? ਉਹ ਕਹਿੰਦੇ ਜੀ 20 ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ। ਪੰਜਵੀਂ ਚੋਂ ਫਸਟ ਆ ਕੇ। ਉਹਦੀ ਮਾਂ ਨੂੰ ਬੁਲਾਇਆ, ਉਹ ਕਹਿੰਦੀ ਮੇਰੇ ਕੋਲ ਸਾਈਕਲ ਨਹੀਂ ਹੈਗਾ, ਕਿਉਂਕਿ ਜਿਹੜਾ 7ਵੀਂ, 8ਵੀਂ, 9ਵੀਂ, 10ਵੀਂ ਦਾ ਸਕੂਲ ਆ ਉਹ ਦੂਜੇ ਪਿੰਡ 'ਚ ਹੈ, ਸਾਈਕਲ ਹੈ ਨਹੀਂ ਤੇ ਮੈਂ ਇਹਨੂੰ ਕਿਵੇਂ ਭੇਜਿਆ ਕਰੂੰਗੀ, ਮੈਂ ਤਾਂ ਹਟਾ ਲੂੰਗੀ, ਦਿਹਾੜੀ ਕਰ ਲਿਆ ਕਰਾਂਗੇ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ, ਬਾਹਰਲੇ ਮੁਲਕਾਂ 'ਚ ਜਿਹੜੇ ਰਹਿੰਦੇ ਦੋਸਤ ਮਿੱਤਰ ਸਾਡੇ ਬਹੁਤ ਸਾਰੇ, ਤਾਂ ਬਿੰਨੂ ਹੋਰੀ ਸੀ, ਸ਼ੋਅ ਸ਼ੂ ਕਰਨ ਜਾਂਦੇ ਸੀ, ਕਾਮਨ ਹੀ ਨੇ ਸਾਡੇ ਫਰੈਂਡਸ।
ਮੈਂ ਕਿਹਾ ਯਾਰ ਦੀਵਾਲੀ ਤੇ ਲੱਖ ਲੱਖ ਦੇ ਪਟਾਕੇ ਫੂਕ ਦਿੰਦੇ ਹੋ, ਥੋੜ੍ਹੇ ਜਿਹੇ ਪਟਾਕੇ ਘਟਾ ਲਓ ਯਾਰ, ਥੋੜ੍ਹੇ ਜਿਹੇ ਪੈਸੇ ਜਮ੍ਹਾਂ ਕਰਕੇ ਆਪਾਂ ਬੱਚੀ ਨੂੰ ਪੜ੍ਹਾਉਣਾ ਹੈ। ਅਸੀਂ ਉਹਨੂੰ ਸਪਾਂਸਰ ਕਰਤਾ ਤੇ ਬੜੂ ਸਾਹਿਬ ਅਕੈਡਮੀ ਵਾਲਿਆਂ 'ਚ ਉੱਥੇ ਐਡਮਿਸ਼ਨ ਹੋ ਗਈ ਉਹਦੀ ਕੁੜੀ ਦੀ। ਉਹ ਤੋਂ ਬਾਅਦ ਮੈਂ ਮੇਰੇ ਖਿਆਲ 'ਚ 19 'ਚ ਇਲੈਕਸ਼ਨ ਲੜ ਰਿਹਾ ਸੀ ਸੰਗਰੂਰ ਤੋਂ, ਤਾਂ ਇੱਕ ਕੁੜੀ ਆਈ, ਕਹਿੰਦੀ ਵੀ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਕਰਾ ਲਓ। ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਮੈਂ ਬਿਲਕੁਲ ਨਹੀਂ ਪਛਾਣਿਆ। ਕਹਿੰਦੀ ਜੀ ਮੈਂ ਉਹੀ ਕੁੜੀ ਹਾਂ ਜਿਹੜੀ ਪੰਜਵੀਂ ਚੋਂ ਫਸਟ ਆਈ ਸੀ। ਉਹ ਅੱਛਾ, ਮੈਂ ਕਿਹਾ, ਕਹਿੰਦੀ ਹਾਂਜੀ ਤੁਸੀਂ ਮੇਰੇ ਸਕੂਲ ਚ ਆਏ ਸੀ। ਮੈਂ ਕਿਹਾ ਤੂੰ ਅੱਜ ਕੱਲ੍ਹ ਕੀ ਕਰਦੀ ਹੈ? ਕਹਿੰਦੀ ਮੈਂ ਨੀਟ ਦਾ ਪੇਪਰ ਕਲੀਅਰ ਕਰ ਗਈ, ਹੁਣ ਮੈਂ ਡਾਕਟਰ ਬਣ ਜਾਣਾ। ਮੈਂ ਉਸ ਵੇਲੇ ਇੱਕ ਦੀ ਹੈਲਪ ਕਰ ਸਕਿਆ, ਪਤਾ ਨਹੀਂ ਕਿੰਨੀਆਂ ਕੁ ਹੋਰ ਰਹਿ ਗਈਆਂ ਜਿਹੜੀਆਂ ਡਾਕਟਰ ਬਣ ਸਕਦੀਆਂ ਸੀ। ਸੋ ਇਸ ਕਰਕੇ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਕਿਸੇ ਤੁਹਾਡਾ 1 ਰੁਪਈਆ ਕਿਸੇ ਦੀ ਭੁੱਖ ਦੀ ਬੁਰਕੀ ਬਣ ਜੇ, ਕਿਸੇ ਦੀ ਕਿਤਾਬ ਦਾ ਕੋਈ ਪੰਨਾ ਬਣ ਜੇ, ਇਹ ਤੋਂ ਵੱਡਾ ਪੁੰਨ ਕੋਈ ਹੈ ਨਹੀਂ। ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ, ਕੀ ਪਤਾ ਰੱਬ ਕਿੱਥੇ ਫਿਰਦਾ, ਕਿਵੇਂ ਫਿਰਦਾ। ਕੋਈ ਪੁੰਨ ਕਰਾਉਣਾ ਹੋਵੇ, ਕੀ ਪਤਾ ਰੱਬ ਨੇ ਕੀ ਬਣਾ ਕੇ ਤੁਹਾਡੇ ਸਾਹਮਣੇ ਕੋਈ ਬੰਦਾ ਭੇਜ ਦੇਣਾ। ਸੋ ਇਸ ਕਰਕੇ ਇੱਥੋਂ ਇਹ ਵੀ ਇਸ ਯੂਨੀਵਰਸਿਟੀ ਚੋਂ ਇਹ ਇਨਸਾਈਕਲੋਪੀਡੀਆ ਇਹ ਐਜੂਕੇਸ਼ਨ ਦਾ, ਇਹ ਵੀ ਸਿੱਖਿਆ ਲੈ ਕੇ ਜਾਇਓ ਕਿ ਜਿੱਥੇ ਜਾਓਗੇ, ਵੱਡੀਆਂ ਵੱਡੀਆਂ ਕੁਰਸੀਆਂ ਤੇ ਜਾਓਗੇ, ਤਾਂ ਬਸ ਇਹ ਸਿੱਖ ਕੇ ਕਿ ਅਸੀਂ ਲੋਕਾਂ ਦਾ ਭਲਾ ਕਰਨਾ। ਆਪਦੇ ਬਾਰੇ ਤਾਂ ਜਿਵੇਂ ਕਿਹਾ ਜਾਂਦਾ ਕਿ ਹਰੇਕ ਹੀ ਕਰਦਾ, ਪਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਮਨਾ ਰਹੇ ਹਾਂ, ਤਾਂ ਉਹਨਾਂ ਨੇ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤਾਂਹੀਓ ਅੱਜ ਦੀਵੇ ਜਗਦੇ ਨੇ ਜੀ, ਤਾਂਹੀਓ ਅੱਜ ਨਤਮਸਤਕ ਹੁੰਦੀ ਹੈ ਲੱਖਾਂ ਦੁਨੀਆ। ਸੋ ਬਹੁਤ ਸਾਰੇ ਸੂਫੀ ਕਲਾਕਾਰ, ਬਹੁਤ ਸਾਰੇ ਸਾਡੇ ਇਸੇ ਯੂਨੀਵਰਸਿਟੀ ਦੇ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਹਨਾਂ ਸਟੇਜਾਂ ਤੋਂ ਉੱਠ ਕੇ ਗਏ ਨੇ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਵੀ ਦਿੰਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਆਉਂਦਾ ਰਿਹਾ, ਮੈਂ ਕਿਉਂਕਿ ਪਲੱਸ 1 ਪਲੱਸ 2 ਦੇ ਵਿੱਚ ਮੈਂ ਯੂਥ ਫੈਸਟੀਵਲਾਂ 'ਚ ਇੱਥੇ ਆਉਂਦਾ ਸੀ, ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿੰਦੇ ਹੁੰਦੇ ਸੀਗੇ ਦੋਸਤਾਂ ਮਿੱਤਰਾਂ ਦੇ ਕਮਰਿਆਂ 'ਚ, ਤੇ ਪਰ ਉਹ ਯਾਦਾਂ ਜਿਹੜੀਆਂ ਨੇ ਉਹ ਕਦੇ ਨਹੀਂ ਜਾ ਸਕਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਪਰ ਜੋ ਤੁਸੀਂ ਸਕੂਲਾਂ ਕਾਲਜਾਂ ਵਾਲੇ ਸਾਲ ਨੇ ਉਹ ਕਦੇ ਨਹੀਂ ਭੁੱਲ ਸਕਦੇ। ਜੇ ਕਿਤੇ ਕੋਈ ਪੁਰਾਣਾ ਦੋਸਤ ਮਿੱਤਰ ਮਿਲ ਜਾਂਦਾ ਤਾਂ ਫਿਰ ਉਹ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਮੈਨੂੰ ਪਤਾ ਹੈ ਤੁਸੀਂ ਦੁਨਿਆਵੀ ਕੰਮਾਂ 'ਚ ਲੱਗ ਜਾਣਾ ਹੈ। ਸਭ ਤੋਂ ਖਤਰਨਾਕ ਦਿਨ ਮੈਂ ਉਹ ਮੰਨਦਾ ਜਦੋਂ ਗਾਊਨ ਜਿਹਾ ਪਾ ਕੇ ਡਿਗਰੀਆਂ ਮਿਲਦੀਆਂ ਹੁੰਦੀਆਂ।
ਅਸਲ 'ਚ ਉਸ ਦਿਨ ਖੁਸ਼ੀ ਦਾ ਹੁੰਦਾ ਹੈ, ਪਰ ਜੇ ਥੋੜਾ ਜਿਹਾ ਉਦੋਂ 5-7 ਘੰਟੇ ਬਾਅਦ ਦੀ ਗੱਲ ਕਰ ਲਈ ਉਹਨਾਂ ਸਟੂਡੈਂਟਾਂ ਨਾਲ, ਅਸਲ 'ਚ ਡਿਗਰੀ ਮਿਲ ਜਾਂਦੀ ਹੈ। ਉਸ ਦਿਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਤੇ ਲੱਗ ਜਾਂਦਾ ਹੈ ਵੀ ਹੁਣ ਕਿੱਥੇ ਕਿੱਥੇ ਧੱਕੇ ਖਾਣੇ ਪੈਣੇ ਪਤਾ ਨਹੀਂ, ਡਿਗਰੀ ਤਾਂ ਲੈ ਲਈ। ਉਹ ਡਿਗਰੀ ਵੇਲੇ ਹੱਸਦਾ ਖੇਡਦਾ ਡਿਗਰੀ ਕਰ ਲੈਂਦਾ ਯਾਰਾਂ ਦੋਸਤਾਂ ਨਾਲ, ਜਿਵੇਂ ਬਿੰਨੂ ਦਾ, ਕਰਮਜੀਤ ਅਨਮੋਲ ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ 'ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਕੂਤਾਂ ਆਈਆਂ ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚੱਲ ਹੁਣ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ, ਸਿਨੇਮੇ 'ਚ ਵੱਡਾ ਨਾਮ ਹੈ, ਇਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ, ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ। ਤਾਂ ਫਿਰ ਮੈਂ ਇਹ ਚਿਹਰਾ ਤੇ ਮੇਰੀ ਆਵਾਜ਼ ਜਿਹੜੀ ਹੈ ਮੈਂ ਲੋਕਾਂ ਵਾਸਤੇ ਵਰਤੂੰਗਾ। ਤੁਸੀਂ ਬਣਾਈ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਈ ਪੈਸੇ ਕਮਾਉਣੇ ਹੁੰਦੇ ਬੜੇ ਉਧਰੋਂ ਕਮਾ ਲੈਂਦੇ, ਲਾਫਟਰ ਚੈਲੰਜਾਂ ਚੋਂ, ਫਿਲਮਾਂ ਚੋਂ, ਟੀਵੀਆਂ ਚੋਂ, ਬੜੇ ਨੈਟਫਲਿਕਸ ਵਾਲੇ, ਪਤਾ ਨਹੀਂ ਪ੍ਰਾਈਮ ਵੀਡੀਓ ਵਾਲੇ ਕਿਹੜੇ ਕਿਹੜੇ ਆਫਰਾਂ ਅੱਜ ਵੀ ਦਿੰਦੇ ਰਹਿੰਦੇ ਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਕਿਸੇ ਹੋਰ ਕੰਮ ਤੇ ਲੱਗ ਗਏ। ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ, ਪਰ ਜੇ ਕੁਝ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਤਾਂ ਜਾਣਾ ਤਾਂ ਹਰੇਕ ਨੇ ਉੱਥੇ ਹੀ ਹੈ, ਇੱਕੋ ਹੀ ਥਾਂ ਹੈ। ਔਰ ਇੰਨੇ ਬਿਜ਼ੀ ਹੋ ਗਏ ਕਿ ਅਰਥੀ ਨੂੰ ਮੋਢਾ ਦਿੰਦੇ ਦਿੰਦੇ ਫੋਨ ਤੇ ਕਰੀ ਜਾਣਗੇ, ਬਸ 5 ਮਿੰਟ ਦਾ ਕੰਮ ਹੈ, ਮੈਂ ਆਉਣਾ। ਉਹਨੂੰ ਇਹ ਨਹੀਂ ਪਤਾ 3 ਮਿੰਟ ਬਾਅਦ ਤੇਰਾ ਵੀ ਕੰਮ ਹੋ ਸਕਦਾ ਇੱਥੇ। ਆਦਮੀ ਦਮ ਆਇਆ ਤਾਂ ਆਦਮੀ, ਨਾ ਆਇਆ ਤਾਂ ਬਸ ਖਤਮ। ਕਈਆਂ ਨੂੰ ਆਪਾਂ ਹੁਣ ਅੱਜ ਕੱਲ੍ਹ ਕਿਤੇ ਦੇਖਦੇ ਹਾਂ ਸੁੱਤਾ ਹੀ ਰਹਿ ਗਿਆ ਜੀ, ਰਾਤ ਚੰਗਾ ਭਲਾ ਸੁੱਤਾ ਸੀ, ਸਾਇਲੈਂਟ ਅਟੈਕ ਹੋ ਗਿਆ ਜੀ, ਆਹ ਹੋ ਗਿਆ ਜੀ। ਸੋ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਉਹਦੀਆਂ ਰਹਿਮਤਾਂ ਨੇ ਜੀ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ ਉਹ ਤੇ ਛੱਡ ਦੋ। ਮਿਹਨਤ ਕਰੋ, ਸਫਲਤਾ ਵੱਲ ਨੂੰ ਇੱਕੋ ਹੀ ਰਾਹ ਜਾਂਦਾ, ਸ਼ਾਰਟਕਟ ਉਹੀ ਹੈ ਬਸ, ਹਾਰਡ ਵਰਕ। ਮਿਹਨਤ ਕਰੋ, ਫਲ ਦੀ ਉਡੀਕ ਨਾ ਕਰੋ, ਫਲ ਪਰਮਾਤਮਾ ਆਪੇ ਲਾਊਗਾ। ਜਿਹਨੇ ਮਿਹਨਤ ਕੀਤੀ ਉਹ ਕਿਤੇ ਜਾਈ ਜਾਂਦੀ ਨਹੀਂ। ਕਈਆਂ ਨੂੰ ਦੇਰ ਸਵੇਰ ਹੋ ਜਾਂਦੀ ਹੈ, ਲੇਟ ਹੋ ਜਾਂਦਾ, ਪਰ ਮਿਲਦਾ ਫਲ ਉਹਦਾ। ਇੱਕ ਖਰਾਬ ਘੜੀ ਵੀ, ਇੱਕ ਬੰਦ ਘੜੀ ਵੀ 24 ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ ਜੀ। 12:05 ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ ਇੱਕ ਵਾਰੀ ਰਾਤ ਨੂੰ, ਤੁਸੀਂ ਘੱਟੋ ਘੱਟ ਭਾਵੇਂ ਇੱਕ ਪਲ ਲਈ ਹੀ ਸਹੀ, ਪਰ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਕੋਈ ਡੈਡ ਚੀਜ਼ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਜ਼ਿਆਦਾ ਵਾਰ ਸਹੀ ਹੋ ਸਕਦੇ ਆ। ਐਫਰਟ ਕਰਨੀ ਪਊਗੀ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨਹੀਂ ਜਾਂਦਾ। ਕਿਸੇ ਤੇ ਨਾ ਛੱਡੋ, ਆਪਦੀ ਮਿਹਨਤ ਆਪ ਕਰਕੇ ਆਪਦੇ ਹੱਥੀਂ ਆਪਣੇ ਕਾਜ ਆਪ ਸਵਾਰੋ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਪਿਆਰ ਨਾਲ, ਇੰਨੇ ਸਬਰ ਸੰਤੋਖ ਨਾਲ ਮੇਰੇ ਸੁਭਾਅ ਦੇ ਉਲਟ ਗੱਲਾਂ ਸੁਣੀਆਂ। ਨਹੀਂ ਤਾਂ ਉਮੀਦ ਕਰਦੇ ਹੋ ਕਿ ਪਤਾ ਨਹੀਂ ਭਗਵੰਤ ਮਾਨ ਆਊਗਾ ਤੇ ਕੋਈ ਇਹੋ ਜਿਹੀਆਂ ਗੱਲਾਂ ਦੱਸ ਕੇ ਜਾਊਗਾ, ਪਰ ਕਿਉਂਕਿ ਓਕੇਜ਼ਨ ਜਿਹੜੀ ਹੈ ਉਹ ਬੜੀ ਗੰਭੀਰ ਹੈ ਔਰ ਮੌਕਾ ਵੀ ਹੈ ਕਿ ਤੁਸੀਂ ਜਿਹੜੇ ਇੱਥੇ ਆਏ ਨੇ ਉਹਨਾਂ ਨੂੰ ਪਹਿਲਾਂ ਪਤਾ ਸੀਗਾ ਕਿ ਪ੍ਰੋਗਰਾਮ ਇਦਾਂ ਦਾ ਹੋਊਗਾ, ਇਸ ਕਰਕੇ ਆਏ ਹੀ ਉਹ ਨੇ। ਜਿਹੜੇ ਚੀਕਾਂ ਵਾਲੇ, ਹੂ ਹਾ ਵਾਲੇ, ਉਹ ਤਾਂ ਆਏ ਹੀ ਨਹੀਂ। ਉਹ ਆਏ ਹੀ ਉਹ ਨੇ ਜਿਹੜੇ ਕੁਛ ਨਾ ਕੁਛ ਇੱਥੋਂ ਗ੍ਰਹਿਣ ਕਰਕੇ ਲੈ ਕੇ ਜਾਣਗੇ, ਸਿੱਖ ਕੇ ਜਾਣਗੇ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਸਿੱਖਣ ਵਾਲਿਆਂ ਦੀ, ਗ੍ਰਹਿਣ ਕਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ। ਮੇਰੇ ਵੱਲੋਂ ਵੀ ਤੁਹਾਡੇ ਲਈ ਤਾੜੀਆਂ ਨੇ। ਔਰ ਸਰਕਾਰ ਤੁਹਾਡੇ ਨਾਲ ਹੈ, ਤੁਹਾਡੀ ਸਰਕਾਰ ਹੈ। ਜਮਾ ਆਮ ਲੋਕਾਂ, ਆਮ ਘਰਾਂ ਚੋਂ ਉੱਠ ਕੇ ਆਏ ਆ। ਕੈਂਚੀ ਸਿੱਖੀ ਅੱਧੀ ਪਹਿਲਾਂ ਸਾਈਕਲ ਦੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ, ਮੱਝਾਂ ਦੀਆਂ ਪੂਛਾਂ ਫੜ ਕੇ ਛੱਪੜਾਂ 'ਚ ਤਾਰੀਆਂ ਲਾ ਕੇ, ਮਾਲਵੇ ਦੇ ਬਚਪਨ ਜਿਹੜੇ ਹੁੰਦੇ ਨੇ ਉਹਨਾਂ ਵਰਗਾ ਬਚਪਨ। ਅਜੇ ਵੀ ਉੱਥੇ ਜਾਂਦੇ ਆ, ਪਿੰਡ ਜਾਂਦੇ ਆ। ਮੇਰੀ ਮਾਂ ਤਾਂ ਪਿੰਡ ਹੀ ਰਹਿੰਦੀ ਹੈ, ਉਹਦਾ ਦਿਲ ਨਹੀਂ ਲੱਗਦਾ ਚੰਡੀਗੜ੍ਹ। ਕਿਸੇ ਦਾ ਵੀ ਤੁਸੀਂ ਦੇਖ ਲਓ, ਤੁਸੀਂ ਮਾਵਾਂ ਜਿਹੜੀਆਂ ਨੇ ਉਹ ਜੇ ਸ਼ਹਿਰ 'ਚ ਆ ਜਾਓਗੇ, ਕੋਈ ਵਕੀਲ ਬਣ ਗਿਆ, ਕੋਈ ਨੌਕਰੀ ਤੇ ਆ ਗਿਆ, ਸ਼ਹਿਰ ਬੇਬੇ ਜ਼ਿਆਦਾ ਦੇਰ ਨਹੀਂ ਰਹਿ ਸਕਦੀ। ਕਹਿੰਦੇ ਭਾਈ ਮੈਂ ਤਾਂ ਉੱਥੇ ਜਾਂਦੀ ਹਾਂ, ਕਿਉਂਕਿ ਇੱਕ ਤਾਂ ਉੱਥੇ ਮਜਮਾ ਲੱਗਿਆ ਰਹਿੰਦਾ ਹੈ, ਆਲੇ ਦੁਆਲੇ ਹੋਰ ਚਾਚੀਆਂ ਤਾਈਆਂ ਆ ਜਾਂਦੀਆਂ ਨੇ, ਤੇ ਇੱਥੇ ਹੁਣ ਸ਼ਹਿਰਾਂ 'ਚ ਕੌਣ ਆਉਂਦਾ, ਉਹ ਚੁਗਲੀਆਂ ਜੰਮ ਜਾਂਦੀਆਂ ਉਹਨਾਂ ਦੇ। ਮੈਂ ਕਿਹਾ ਵੀ ਇਹਦੇ ਨਾਲੋਂ ਕਿ ਪੱਥਰੀ ਦਾ ਇਲਾਜ ਕਰਾਈਏ, ਬੇਬੇ ਨੂੰ ਪਿੰਡ ਹੀ ਭੇਜ ਦਿੰਦੇ ਆ। ਸੋ ਉੱਥੇ ਪੱਥਰੀ ਪੁੱਥਰੀ ਬਣਦੀ ਹੋਈ ਨਹੀਂ, ਉੱਥੇ ਸਾਰਾ ਕੁਝ ਠੀਕ ਰਹਿੰਦਾ। ਸੋ ਬੇਬੇ ਤਾਂ ਮੈਨੂੰ ਬਿੰਨੂ ਕਹਿੰਦਾ ਵੀ ਗੱਲ ਸੁਣਾਇਓ, ਜਦੋਂ ਮੁੱਖ ਮੰਤਰੀ ਬਣੇ ਨਵੇਂ ਨਵੇਂ, ਉਸ ਘਰ 'ਚ ਗਏ, ਉੱਥੇ ਪ੍ਰੋਟੋਕਾਲ ਹੈ, ਮੇਰੇ ਵਾਲੇ ਰੂਮ 'ਚ ਇੱਕ ਬੈਲ ਹੈ ਵੀ ਜੇ ਕੁਛ ਕੁੱਕ ਨੂੰ ਕਹਿਣਾ ਜਾਂ ਕਿਸੇ ਨੂੰ ਬੁਲਾਉਣਾ, ਬੈਲ ਮਾਰ ਦਿਓ, ਕੋਈ ਸਾਈਨ ਸੂਨ ਕਰਨੇ ਜਾਂ ਕਿਸੇ ਨੂੰ ਪੀਏ ਨੂੰ ਬੁਲਾਉਣਾ। ਤਾਂ ਮੈਂ, ਕਿਉਂਕਿ ਬੇਬੇ 7 ਵਜੇ ਸੌਂ ਜਾਂਦੀ ਹੈ ਤੇ ਉਹ ਕੋਈ ਕੰਮਕਾਰਾਂ ਵਾਸਤੇ ਫਾਈਲਾਂ ਫੂਲਾਂ ਪੜ੍ਹਨੀਆਂ ਸੀ ਕੁਛ, ਮੈਂ ਬੈਲ ਮਾਰਤੀ, ਫਿਰ ਬੈਲ ਮਾਰਤੀ, ਫਿਰ ਰੋਟੀ ਵਾਸਤੇ ਬੈਲ ਮਾਰਤੀ। ਬੇਬੇ ਉਦੋਂ ਤੱਕ ਸੁੱਤੀ ਪਈ ਸੀ, 9-10 ਵਜੇ ਦੀ ਗੱਲ ਹੈ। ਅਗਲੇ ਦਿਨ ਸਵੇਰੇ ਬੇਬੇ ਕਹਿੰਦੀ ਪਤਾ ਨਹੀਂ, ਕਹਿੰਦੀ ਕੌਣ ਸੀ ਰਾਤ ਆਪਣੀਆਂ ਬੈਲਾਂ ਮਾਰ ਮਾਰ ਭੱਜੀ ਗਿਆ ਭਾਈ। ਉਹ ਮੈਂ ਕਿਹਾ ਬੇਬੇ ਆਪਣੇ ਘਰ ਦੀ ਕੋਈ ਬੈਲ ਮਾਰਦਾ ਹੈ, ਇਹ ਮੈਂ ਹੀ ਮਾਰਦਾ ਤਾਂ ਤੂੰ। ਕਹਿੰਦੀ ਅੱਛਾ ਹੈਗੀ ਤਾਂ ਉਹੀ ਸੀ, ਕਹਿੰਦੀ ਜਿਹੜੀ ਬਾਹਰ ਖੁਲਾਉਣ ਵਾਸਤੇ ਹੁੰਦੀ ਹੈ। ਸੋ ਉਹ ਮਾਵਾਂ ਨੇ, ਪਰ ਮੈਂ ਤੁਹਾਨੂੰ ਕਹਿਣਾ ਕਿ ਮਾਂ ਭਾਵੇਂ ਪੜ੍ਹੀ ਹੈ, ਭਾਵੇਂ PhD ਹੈ, ਭਾਵੇਂ ਬਹੁਤ ਜੋ ਮਰਜ਼ੀ, ਮਾਂ ਦਾ ਕੋਈ ਕਰਜ਼ਾ ਨਹੀਂ ਲਾਹ ਸਕਦਾ, ਮਾਂ ਤੋਂ ਵੱਡਾ ਨਹੀਂ ਕੋਈ ਹੋ ਸਕਦਾ।
ਕੋਈ ਰਿਸ਼ਤਾ ਮਾਂ ਦੇ ਸਾਕ ਵਰਗਾ ਨਹੀਂ ਹੈਗਾ। ਸੋ ਇਸ ਕਰਕੇ ਮਾਵਾਂ ਜਿਉਣ, ਸਾਡੀਆਂ ਧੀਆਂ ਭੈਣਾਂ ਜਿਉਣ, ਸਾਡੇ ਗੱਭਰੂ ਪੁੱਤ ਜਵਾਨ ਮੱਲਾਂ ਮਾਰਨ, ਜਿਉਣ, ਤੰਦਰੁਸਤ ਰਹਿਣ ਔਰ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇ। ਇਸੇ ਤਰ੍ਹਾਂ ਪੰਜਾਬ ਜਿਹੜਾ ਤਰੱਕੀਆਂ ਕਰਦਾ ਰਹੇ। ਬਾਕੀ ਜੋ ਪ੍ਰਮਾਤਮਾ ਨੇ ਮੌਕਾ ਦਿੱਤਾ, ਕਿਉਂਕਿ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ ਹੈ, ਜੋ ਲੋਕਾਂ ਨੇ ਮੌਕਾ ਦਿੱਤਾ ਹੈ ਉਹਦਾ ਸਦਉਪਯੋਗ ਕਰਨਾ ਮੇਰਾ ਫਰਜ਼ ਹੈ। ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਬਹੁਤ ਛੋਟੇ ਲੈਵਲ ਤੋਂ ਉੱਠ ਕੇ ਤੁਸੀਂ ਤੁਹਾਡੇ ਲਈ ਹੋ ਗਿਆ ਹੋਣਾ ਵੱਡਾ, ਪਰ ਮੈਂ ਉੱਥੇ ਹੀ ਹਾਂ। ਪੈਰ ਧਰਤੀ ਤੇ ਰੱਖਣੇ ਚਾਹੀਦੇ ਆ, ਕਿਉਂਕਿ ਜਿਹੜੇ ਬੋਹੜ ਪਿੱਪਲ ਨੇ ਉਹ ਹਜੇ ਵੀ ਖੜੇ ਨੇ। ਲੱਖਾਂ ਨੇਰੀਆਂ ਝੱਖੜ ਉਹਨਾਂ ਨੇ ਝੱਲ ਲਏ, ਪਰ ਉਹ ਖੜੇ ਨੇ। ਤੇ ਜਿਹੜੇ ਗਮਲਿਆਂ ਵਾਲੇ ਦਰਖਤ ਨੇ ਉਹ ਥੋੜੀ ਜਿਹੀ ਹਵਾ ਨਾਲ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਆਪ ਟੁੱਟ ਜਾਂਦੇ ਨੇ। ਸੋ ਬਾਕੀ ਆਹ ਆਲੋਚਨਾ ਜੇ ਉਹ, ਇਹ ਤਾਂ ਤਰੱਕੀ ਦੀ ਨਿਸ਼ਾਨੀ ਹੁੰਦੀ ਹੈ। ਰਾਜਨੀਤੀ 'ਚ ਘਿਓ ਵਾਂਗੂ ਲੱਗਦੀਆਂ ਹੁੰਦੀਆਂ ਆਲੋਚਨਾਵਾਂ। ਆਲੋਚਨਾ ਤੁਹਾਡੀ ਉਦੋਂ ਹੀ ਹੋਊਗੀ ਜਦੋਂ ਤੁਸੀਂ ਕਿਸੇ ਦੇ ਰੜਕਦੇ ਹੋ, ਨਹੀਂ ਤਾਂ ਆਲੋਚਨਾ ਕਰਨ ਦੀ ਲੋੜ ਹੀ ਨਹੀਂ, ਪਹਿਲਾਂ ਨਾਂ ਹੀ ਨਹੀਂ ਲੈਂਦੇ ਇਹ। ਸੋ ਉਹ ਵੀ ਸੁਣ ਲਿਆ ਕਰੋ, ਉਹਨਾਂ ਨੂੰ ਵੀ ਕਹਿ ਦਿਆ ਕਰੋ ਭਾਈ ਤੁਸੀਂ ਵੀ ਜਿਉਂਦੇ ਵਸਦੇ ਰਹੋ। ਬਾਕੀ ਕੰਮਕਾਰ ਕਰਨ ਵੇਲੇ ਟਰੈਕ ਤੇ ਲੈ ਕੇ ਆ ਰਹੇ ਹਾਂ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਹਾਇਰ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਕੁਆਲਿਟੀ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ ਔਰ ਐਜੂਕੇਸ਼ਨ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਡਿਗਰੀਆਂ ਮੁਤਾਬਕ ਕੰਮ ਦੇਣਾ ਵੀ ਸਾਡੀ ਪ੍ਰਾਇਓਰਟੀ ਹੈ, ਕਿਉਂਕਿ ਇੱਥੋਂ ਡਿਗਰੀਆਂ ਕਰਕੇ ਬਾਹਰਲੇ ਮੁਲਕਾਂ 'ਚ ਜਾ ਕੇ ਫੇਰ ਟਰੱਕ ਚਲਾਉਣ ਲੱਗ ਜਾਂਦੇ ਆ, ਫੇਰ ਉੱਥੇ ਜਾ ਕੇ ਦਿਹਾੜੀਆਂ ਕਰਨ ਲੱਗ ਜਾਂਦੇ, ਕੀ ਫਾਇਦਾ ਹੋਇਆ ਫਿਰ ਡਿਗਰੀਆਂ ਦਾ? ਸੋ ਡਿਗਰੀਆਂ ਮੁਤਾਬਕ ਜੌਬਸ ਕ੍ਰੀਏਟ ਕਰਨੀਆਂ, ਇਹ ਗਵਰਨਮੈਂਟਾਂ ਦਾ ਵਿਜ਼ਨ ਹੋਣਾ ਚਾਹੀਦਾ ਹੈ। ਅਸੀਂ ਤਾਂ ਆਪਣੇ ਵੱਲੋਂ ਕਰੀ ਜਾਂਦੇ, ਚਾਹੇ ਸਪੋਰਟਸ ਦੇ ਵਿੱਚ, ਚਾਹੇ ਜਿਹੜੇ ਮਰਜ਼ੀ ਡਿਪਾਰਟਮੈਂਟ ਦੇ ਵਿੱਚ। ਤੇ ਬਾਕੀ ਹੈਲਥ, ਐਜੂਕੇਸ਼ਨ, ਐਨਵਾਇਰਮੈਂਟ, ਜਿਹੜਾ ਇੰਡਸਟਰੀ ਦਾ, ਖੇਤੀ ਸਾਡਾ ਪੰਜਾਬ ਦਾ ਜਿਹੜਾ ਸਭ ਤੋਂ ਮੁੱਖ ਧੰਦਾ ਹੈ, ਉਸ ਨਾਲ ਸੰਬੰਧਿਤ। ਤੇ ਬਾਕੀ ਬਿਜਲੀ, ਪਾਣੀ, ਗਲੀਆਂ, ਨਾਲੀਆਂ ਬਣਦੀਆਂ ਰਹਿੰਦੀਆਂ ਨੇ। ਇਹ ਵਿਕਾਸ ਦੇ ਮੁੱਖ ਏਜੰਡੇ ਤੇ ਨਹੀਂ ਹੋਣੀਆਂ ਚਾਹੀਦੀਆਂ। ਪਰ ਉਹ ਕਹਿੰਦੇ ਜੇ ਤੁਸੀਂ ਇੱਕ ਬੱਚੇ ਨੂੰ ਪੜ੍ਹਾ ਦੋਗੇ ਤਾਂ ਸਾਰਾ ਖਾਨਦਾਨ 'ਚ ਕਈ ਜਾਣੇ ਪੜ੍ਹ ਜਾਂਦੇ ਆ। ਫਿਰ ਉਹ ਤੋਂ ਪੁੱਛਣ ਆਉਂਦੇ ਆਲੇ ਦੁਆਲੇ ਲੋਕ, ਗੁਆਂਢੀ ਪੁੱਛਣ ਆਉਂਦੇ ਕਿਹੜੀ ਕਿਤਾਬ ਪੜ੍ਹੀ ਸੀ, ਦੱਸ ਦਿਆ ਕਰੋ ਆਹ ਕਿਤਾਬ ਪੜ੍ਹਨਾ, ਇੱਥੇ ਐਡਮਿਸ਼ਨ ਮਿਲਦੀ ਹੈ। ਸਾਰੇ ਤਰੱਕੀ ਕਰਾਂਗੇ ਤਾਂ ਸਮਾਜ ਤਰੱਕੀ ਕਰੂਗਾ। ਸੋ ਮੈਂ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਬੜੇ ਭਾਰੀ ਗਿਣਤੀ 'ਚ ਇੱਥੇ ਬੈਠੇ ਹੋ। ਤੇ ਮੈਂ ਚਾਹੂੰਗਾ ਕਿ ਜਿਹੜੀ ਰੂਹ ਦੀ ਖੁਰਾਕ ਹੈ ਮਿਊਜ਼ਿਕ ਔਰ ਸ਼ਾਇਰੀ, ਸ਼ਾਇਰੀ ਜਿਹੜੀ ਉੱਚ ਪਾਏ ਦੀ ਸ਼ਾਇਰੀ ਹੈ, ਉਹ ਤੁਹਾਨੂੰ ਅੱਜ ਸੁਣਨ ਨੂੰ ਮਿਲੂਗੀ।